ਇੰਗ ਡੇਰੀ ਫਾਰਮ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆਂ ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਬਲੇਰ ਤਹਿਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਨ ਸਾਹਿਬ ਨਾਮ ਆ ਦੋਸਤੋ ਵੀਰ ਦਾ ਗੁਰਸਾਹਬ ਸਿੰਘ ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਅਪਲੋਡ ਕਰਨ ਲੱਗੇ ਆਂ ਤਿੰਨ ਆ ਗਾਵ ਦੋਸਤੋ ਦੋ ਗਾਵਾਂ ਤੇ ਇੱਕ ਮੱਝ ਵੀਡੀਓ ਦੇ ਵਿੱਚ ਦਿਖਾਵਾਂਗੇ ਇੱਕ ਗਾਂ ਦੋਸਤੋ ਬਿਲਕੁਲ ਤਾਜੀ ਸੂਈ ਹੈ ਤੇ ਇੱਕ ਗਾਂ ਗੰਭਣ ਤੇ ਇੱਕ ਜਿਹੜੀ ਮੱਝ ਹੈ ਇਹ ਵੀ ਦੋਸਤੋ ਗੰਭਣ ਹੈ ਡिटੇਲ ਇਹ ਨਾ ਤੰਨਾ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਿਰਖ-ਬਰਖ ਜਿਹੜੀ ਕਰਨੀ ਆ ਦੋਸਤੋ ਉਹ ਤੁਸੀਂ ਆਪ ਆਕੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਓ ਤਾਂ ਕਿ ਬਾਅਦ ਵਿੱਚ ਕੋਈ ਲੰਬੜੀ ਗੱਲ ਨਾ ਹੋਵੇ ਵੀਡੀਓ ਐਂਡ ਤੱਕ ਜਰੂਰ ਦੇਖਿਓ ਆਪਾਂ ਕਰਦੇ ਆ ਵੀਰ ਨਾਲ ਗੱਲਬਾਤ ਡਿਟੇਲ ਇਹ ਨਾ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲਈ ਨਹੀਂ ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਵਿੱਚ ਸਤਿ ਸ਼੍ਰੀ ਅਕਾਲ ਹੋਰ ਠੀਕ ਠਾਕ ਠੀਕ ਠਾਕ ਜੀ ਵਧੀਆ ਜੀ ਚਲੀ ਜਾਂਦਾ ਵਧੀਆ ਕੰਮ ਹਾਂ ਵਧੀਆ ਵਧੀਆ ਬਾਬੇ ਨਾਲ ਜੀ ਕਿਰਪਾ ਸ਼ੁਕਰ ਹੈ ਜੀ ਐਡਰੈਸ ਬੋਲੀ ਆਪਣੀ ਐਡਰੈਸ ਆਪਣਾ ਪਿੰਡ ਬਲੇਰ ਆ ਹਾਂਜੀ ਜਿਹੜਾ ਤਰਨਤਾਰਨ ਤਹਿਸੀਲ ਪੱਟੀ ਹਾਂਜੀ ਤੇ ਨਾਮ ਆਪਣਾ ਗੁਰਸਾਹਿਬ ਸਿੰਘ ਫੋਨ ਨੰਬਰ ਹੈਗਾ 7529 ਹਾਂਜੀ 4528 ਠੀਕ ਹੈ ਜੀ ਹਾਂਜੀ ਅੱਜ ਆਪਣੇ ਕੋਲ ਤਿੰਨ ਨਾਲ ਗਿਆ ਤਿੰਨ ਨਾਲ ਵੀ ਜੀ ਆ ਇੱਕ ਵਾਛੀ ਗੱਭਣਿਆ ਇੱਕ ਆਜ ਛੋਟੀ ਗੱਭਣਿਆ ਉਹ ਪਰਲੀ ਗਾਂ ਸਹੀ ਇੱਕ ਗਾਂ ਬਿਲਕੁਲ ਤਾਜੀ ਸੀ ਆ ਤਾਜੀ ਸੀ ਕੱਲ ਸਹੀ ਹੈ ਸ਼ਾਮੀ ਚਾਰ ਕੋਈ ਠੀਕ ਹੈ ਜੀ ਹਾਂਜੀ ਤੇ ਸ਼ੁਰੂ ਕਰ ਲਈਏ ਆਪਾਂ ਇਸ ਮੱਝ ਤੋਂ ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ ਜੀ ਦੂਜਾ ਸੁਗਾ ਸੁਣਾ ਜੋਟ ਜੀ ਕਿੰਨਾ ਟਾਈਮ ਖੜਦੀ ਹੈ ਜੀ ਦੇਣਾ ਹਫਤਾ ਲੈ ਜਾਊਗੀ ਹਫਤਾ ਲੈ ਜਾਊਗੀ ਹਫਤਾ ਲੈ ਜਾਊਗੀ ਠੀਕ ਹੈ ਜੀ ਹਾਂਜੀ ਕਿੰਨਾ ਵਿੱਚ ਹੋਇਆ ਪਹਿਲੇ ਸਵੇਰੇ ਪਹਿਲੇ ਸਵੇਰੇ 10-11 ਕਿਲੋ ਦੁੱਧ ਹਰ ਚੁੰਦੇ ਗਿਆ ਠੀਕ ਹੈ ਜੀ ਹਾਂਜੀ 10 ਤੋਂ 11 ਕਿਲੋ ਦੁੱਧ ਇਹਦਾ ਪਹਿਲੇ ਸਵੇਰੇ ਚ ਆ ਹਾਂਜੀ ਹਾਂਜੀ ਠੀਕ ਹੈ ਜੀ ਬਾਕੀ ਮੈਂ ਬਹੁਤ ਚੰਗੀ ਖਰੀ ਲੋਈ ਦੋਸਤੋ ਕਰ ਲੋ ਚੱਕ ਐ ਬਿਲਕੁਲ ਸੀਲਸ ਲੱਗੇ ਗਾਵਾਂ ਵਾਲੀ ਤੇ ਆ ਐ ਬੇਕੋ ਆ ਕਰੂ ਚੱਕ ਜੀ ਥੋੜਾ ਜਿਹਾ ਡਰਜੇ ਦੀ ਸਾਡੇ ਕੋਲ ਆਹ ਜੀ ਜੀ ਬਹੁਤ ਜਿਆਦਾ ਕਰੂ ਚੱਕ ਜੀ ਤੇ ਇਹਦਾ ਭਾਈ ਮੁੱਲ ਕੀ ਕਰਨਾ ਕੋ ਸਭ ਮੁੱਲ ਦਾ ਵੀਰ ਜੀ ਮੁੱਲ ਕਰਨ ਉਹਦੇ ਭਾਵੇਂ 90000 ਰੁਪਏ ਕਰਦੇ ਆ ਹੂੰ ਤੇ ਆਪਾਂ 100 ਕਿਲੋਮੀਟਰ ਤੇ 85000 ਦੀ ਮੈਂ ਦੇ ਦਾਂਗੇ 100 ਕਿਲੋਮੀਟਰ ਤੱਕ ਦੀ ਪਹੁੰਚ 85000 85000 ਰੁਪਏ ਠੀਕ ਹੈ ਜੀ ਹਾਂਜੀ ਤੇ ਜੇ ਕੋਈ ਵੀਰ ਸੰਦ ਆਪਦਾ ਲੈਂਦਾ ਆਗਲਾ ਵੇ ਉਹ 10000 ਰੁਪਏ ਕੱਟ ਕਰ ਦਾਂਗੇ ਤੇ 85000 82000 ਦੀ ਮੈਂ ਠੀਕ ਹੈ ਜੀ ਲਓ ਜੀ ਦੋਸਤੋ ਆਫਰ ਵੀਰ ਨੇ ਲਾਤੀ ਹੈ 85000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ ਕਿ ਜੇ ਕੋਈ ਵੀਰ ਸੰਦ ਆਪਦਾ ਲੈਂਦਾ ਫਿਰ 82000 ਰੁਪਏ ਰੇਟ ਹੋਊਗਾ ਜੀ ਬਾਕੀ ਝੋਟੀ ਵੀਰ ਜੀ ਬਹੁਤ ਜ਼ਿਆਦੀ ਚੰਗੀ ਨਵੀਂ ਝੋਟੀ ਹਣ ਖੋਲਿਆ ਬੁੱਢੜਾ ਮਈਆਂ ਨਾਲ ਲਓ ਜੀ ਦੋਸਤੋ ਦੂਜਾ ਸਵੇਰ ਸੋਣੀ ਆ ਤੇ ਸੂਨ ਦੇ ਵਿੱਚ ਕੋਈ 5-7 ਦਿਨ ਦਾ ਹਫਤੇ ਦਾ ਟਾਈਮ ਖੜਦੀ ਹੈ ਦੋ ਦੋ ਦੋਸਤੋ 10 ਤੋਂ 12 ਲੀਟਰ ਜਿਹੜਾ ਨੇ ਪਹਿਲੇ ਸਵੇਰ ਚ ਆਇਆ ਵਾ ਲਓ ਜੀ ਕਰੋ ਜੀ ਚੈੱਕ ਦੋਸਤੋ ਗੁਰਸਾਹਬ ਵੀਰ ਦੇ ਫਾਰਮ ਤੋਂ ਅੱਜ ਦੀ ਜਿਹੜੀ ਆਫਰ ਲਾਤੀ ਹੈ ਵੀਰ ਨੇ 85000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ ਇਹ ਸਮਝ ਲਈ ਲਓ ਜੀ ਕਰ ਲੋ ਚੱਕ ਦੋਸਤੋ ਸੋਹਣਾ ਆਰਡਰ ਤਿਆਰ ਕਰੀ ਆਉਂਦੀ ਐ ਲਿਆ ਵੀਰ ਮੋੜਲਾ ਕੱਦ ਕਰ ਦੋਸਤੋ ਮੈਂ ਤਾਂ ਚੈੱਕ ਕਰ ਲਉ ਤੁਰ ਹੀ ਜਾਂਦੀ ਦਾ ਇੱਥੇ ਪੜੇ ਦੀ ਚੜਾਈ ਹਰ ਇੱਕ ਚੀਜ਼ ਤੁਸੀਂ ਚੈੱਕ ਕਰ ਸਕਦੇ ਹੋ ਬਿਲਕੁਲ ਦੋਸਤੋ ਬਰੀਕ ਚਮੜੀ ਦੀ ਮੱਝ ਲਓ ਜੀ ਕਰੋ ਚੱਕ ਜਿਹੜੇ ਵੀ ਬਣਾ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰਦੇ ਤੇ ਬੈਲ ਬਟਨ ਵਾਲ ਤੇ ਸਿਲੈਕਟ ਕਰ ਦੇਣ। ਬਾਕੀ ਨਾਲ ਘੋੜੀ ਬਹੁਤ ਚੰਗੀ ਲਹੂ 45 ਹਾਂਜੀ ਅਜੇ ਸੁੰਦੇ ਸਮੇਂ ਤੱਕ ਆ ਘਾਟੋਂ ਦਾ ਘੋੜੀ ਨਾਲ ਬਹੁਤ ਟੱਲਾ ਬਹੁਤ ਜਾਰੀਆਂ ਘੋੜੀ ਬਹੁਤ ਜ਼ਿਆਦਾ ਬਣੂਗੀ। ਹਾਂਜੀ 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 ਤੇ ਗਾਂ ਦੀ ਦਸੀ ਇਹ ਡਿਟੇਲ ਵੀ ਗਾਂ ਵਾਲੇ ਕਿੰਨਾ ਸੋਸ ਨੇ। ਗਾਂਵ ਵਿਧੀ ਦੁੱਧਾ ਸੁਗਾ ਸੁਣਾ ਨੇ ਕਿੰਨਾ ਟਾਈਮ ਖੜਦੀ ਦਿਨ 2-4 ਦਿਨ ਵੱਤ ਵੱਤ ਖੜੂਗੀ ਤਿਆਰੀ ਜੀ ਤਿਆਰੀ ਜੀ ਠੀਕ ਹੈ ਜੀ ਹਾਂਜੀ ਇਹ ਕਿੰਨਾ ਕੁ ਚਵਾਇਆ ਨੇ ਪਹਿਲੇ ਸਵੇਰੇ ਚਵਾਇਆ ਪਹਿਲੇ ਸਵੇਰੇ ਜੀ ਦਾ 16 ਕਿਲੋ ਚਵਾਇਆ 16 ਕਿਲੋ ਦੁੱਧ ਹਾਂਜੀ 16 ਚਵਾਇਆ ਸ਼ਾਈ ਵਾਲ ਦੇ ਨਾਲ ਕਰੋ ਸੰਗ ਰੱਖ ਹਾਂ ਕਰੋਸ਼ਾ ਕਰੋਸ਼ਾ ਠੀਕ ਹੈ ਜੀ ਹਾਂਜੀ ਚੱਲਦੀ ਗਰਮੀ ਦੀ ਜਾਣ ਆ ਗਈ ਗਰਮੀ ਦੇ ਵਿੱਚ ਤੇ ਚੱਲਦੀ ਹੋਆ ਹਾਂਜੀ ਹਾਂਜੀ ਇਹਦਾ ਕੀ ਮੁੱਲ ਕਰਨਾ ਫਿਰ ਇਹਦਾ ਮੁੱਲ 50000 ਰੁਪਏ ਕਰਦੇ ਹਾਂ ਹਾਂਜੀ ਇਹਦੀ ਵੀ ਹੈਦੀ ਪਹੁੰਚ ਇਹਦੀ ਪਹੁੰਚ ਆਪਾਂ 100 ਕਿਲੋਮੀਟਰ ਦਾ ਜੇ ਛੜ ਕਰਦਾਂਗੇ 45000 45000 ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਇਤੇ ਵੀ ਹੈਗੀ ਹੈ ਜੀ ਹਾਂ ਜੀ ਠੀਕ ਹੈ ਜੀ ਲਓ ਜੀ ਕਦੋਂ ਬਾਹਰ ਨੂੰ ਲਓ ਦੋਸਤੋ 100 ਕਿਲੋਮੀਟਰ ਦਾ ਕਿਰਾਇਆ ਜੇ ਗਣੀਏ ਤੇ 30000 ਰੁਪਿਆ ਕਿਰਾਇਆ ਜਿਹੜਾ ਬੰਦਾ 100 ਕਿਲੋਮੀਟਰ ਦਾ ਬਾਕੀ ਵੀਰ ਸਿਆਣੇ ਆਪ ਤੁਸੀਂ ਸਮਝ ਲਾ ਲੈਣੀ ਬਾਕੀ ਵਾਸ਼ੀ ਬਹੁਤ ਜਾਈ ਚੰਗੀ ਠੰਡ ਠੁਣ ਬਹੁਤ ਵਧੀਆ ਲੱਗਾ ਠੀਕ ਹੈ ਲਓ ਜੀ ਕਰ ਲਓ ਚੈੱਕ ਵੀਰ ਆ ਲਓ ਜੀ 45000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ ਜੀ ਲਓ ਜੀ ਕਰੋ ਚੱਕਾ ਬਹੁਤ ਵਧੀਆ ਥਣ ਦੋਸਤੋ ਕੁਆਲਟੀ ਵਾਲਾ ਹੱਥੀ ਚੋਾਈ ਮੁਠੀ ਵਾਲਾ ਥਣ ਬਹੁਤ ਵਧੀਆ ਜੀ ਲਓ ਜੀ ਲਓ ਜੀ ਜਰਸੀ ਤੇ ਸ਼ਾਈ ਵਾਲ ਦੇ ਨਾਲ ਦੋਸਤੋ ਕ੍ਰੋਸ ਸੰਗ ਰੱਖਦੀ ਹੈ ਲਓ ਜੀ ਦਰਮਿਆਨਾ ਕੱਪ ਦਾ ਦਾ ਹਲੇ ਇਹ ਦੋਸਤੋ ਦੋ ਨਾਲ ਤੁਹਾਨੂੰ ਗੱਬਣ ਦਿਖਾਤੇ ਆ ਗਾਂ ਵੀ ਗੱਬਣ ਤੇ ਮੱਝ ਵੀ ਗੱਬਣ ਤੇ ਇਹਦੇ ਨਾਲ ਜਿਹੜੀ ਬਧੀਆ 3 ਨੰਬਰ ਦੀ ਗਾਂ ਵੀਰ ਇਹਦੀ ਆਪਾਂ ਡਿਟੇਲ ਦੱਸਾਂਗੇ ਬਾਗੀ ਠੰਡੀ ਧੀਰੀ ਵੜੀ ਕਰ ਲਓ ਚੱਕ ਜੀ ਪੂਰੀ ਸੀਲਸ ਲੱਗ ਜੇ ਦੋਸਤੋ ਬਾਗੀ ਰਾਜ ਜੀ ਨੇ ਖੜਨੀ ਆ ਜਿਹੜਾ ਵੀਰ ਘਰੇ ਖੜਨੂ ਖੜੂ ਨੀਗੀ ਜੀ ਤੇ ਤੋਹਫਾ ਆ ਠੀਕ ਹੈ ਜੀ ਹਾਂ ਟੋਕਰਾ ਪੱਠਾ ਖਾ ਆਗੇ ਰੱਜ ਨਾਲੀ ਕਦੋਂ ਜ਼ਿਆਦੀ ਲੜੂਗੀ ਠੀਕ ਹੈ ਹਾਂ ਹਾਂ ਜੀ ਇਹਦੇ ਬਾਰੇ ਦੱਸਿਓ ਜੀ ਇਹ ਵਿੱਚ ਘਰ ਵਾਲਾ ਜਿੱਦੋਂ ਲਈ ਆ ਤੇ ਅਗਰ ਦੂਜੇ ਸੁਆ ਆਪਾਂ ਤੀਜੇ ਗਿਣ ਕੇ ਲਈ ਆ ਠੀਕ ਹੈ ਜੀ ਤੇ ਕੱਲ 4 ਵਜੇ ਦੀ ਸ਼ਾਮਾਂ ਦੀ ਸਹੀ ਹੋ ਜੇ ਜੂਰਾ ਬਹੁਤ ਵਧੀਆ ਪਾਈ ਆ ਠੀਕ ਹੈ ਤੇ ਬਾਕੀ ਚੋਣ ਚੜ ਬਹੁਤ ਵਧੀਆ ਬੱਛਾ ਨਹੀਂ ਬੱਛਾ ਮਗਰ ਆਹ ਲੋ ਦੋਸਤੋ ਬੱਛਾ ਜਿਹਦੇ ਮਗਰ ਚੋਬਰ ਤੇ ਇਹਦੇ ਥੱਲੇ ਹੁਣ ਵੀਰ ਬੋਲਾ ਕਿੰਨਾ ਕੁ ਚੋ ਇਹਦੇ ਥੱਲੇ ਵੀਰ ਜੀ ਦੱਸਣ ਨੂੰ ਭਾਵੇਂ 12 13 ਕਿਲੋ ਤੁਸੀਂ 11 ਕਿੰਨੇ ਜਿਹੜਾ ਬੋਲਾ ਇਹਦੇ ਥੱਲੇ ਹੁਣ ਸਟਾਰਟ ਹੈ ਇਹਦੇ ਸਾਫ ਕਰਦੀ ਹਾਂ ਹਾਂ 11 ਲੀਟਰ ਬੋਲੇ ਤੋਂ ਸਟਾਰਟਿੰਗ ਹੈ ਤੇ ਇਹਦਾ ਕੀ ਰੇਟ ਕਰਨਾ ਪਏ ਇਹਦਾ ਰੇਟ ਬੋਲਦੇ ਕਿ 50 ਕਰਦੇ ਆ ਹਾਂ ਤੇ 45000 ਦੇ ਦੇਣਾਗੇ ਜੇ ਕੋਈ ਵੀਰ ਆ ਕੋਈ ਤਿੰਨ ਉਹ ਛੋੜ ਕਰ ਦਾਂਗੇ 100 ਕਿਲੋਮੀਟਰ ਮਤਲਬ ਜਾਨੀ ਕਿ 100 ਕਿਲੋਮੀਟਰ ਤੱਕ ਦੀ ਪਹੁੰਚ ਇਹਦੀ ਵੀ 45000 ਹੈ ਨਾ ਹਾਂਜੀ 45 ਦੋਵਾਂ ਗਾਵਾਂ ਦਾ ਰੇਟ ਜਿਹੜਾ ਸੇਮ ਹੀ ਹੋ ਗਿਆ ਹਾਂਜੀ ਠੀਕ ਹੈ ਲਓ ਕੱਢੋ ਜੀ ਬਾਰਨ ਇਹ ਦੋਤੋਂ ਗਾਂ ਬਿਲਕੁਲ ਤਾਜ਼ੀ ਸੁਈ ਬੱਚਾ ਨੇ ਵੱਛਾ ਦਿੱਤਾ ਜੇ 11 ਲੀਟਰ ਇਹਨੇ ਜਿਹੜੀ ਹੈ ਦੋ ਤੋਂ ਸਟਾਰਟਿੰਗ ਕੀਤੀ ਹੈ ਬੋਲੇ ਤੋਂ 100 ਕਿਲੋਮੀਟਰ ਤੱਕ ਦੀ ਪਹੁੰਚ ਫਰੀ ਜੀ 45000 ਰੁਪਿਆ ਰੇਟ ਹੋਊਗਾ ਜੀ ਜੇ ਕੋਈ ਵੀਰ ਗੱਡੀ ਆਪਦੀ ਲੈਵੇ 3000 ਰੁਪਿਆ ਘਟ ਜੀ ਥਾਲੂ ਜੀ ਕਰੋ ਚੈੱਕ ਜੀ ਲਓ ਜੀ ਮੋੜੋ ਜੀ ਬਾਕੀ ਠੰਡੀ ਤੇ ਰਹੀ ਹੈ ਵੀ ਬੜੀ ਕਾ ਲਓ ਜੀ ਚੈੱਕ ਕਰੋ ਜੀ ਦੋਸਤੋ ਬਈਰ ਪੂਰੀ ਸੀਲਸ ਲੱਗ ਜਾਲੋ ਜੀ ਬੱਚੇ ਇਹਨੇ ਬਾਕੀ ਆਖੂ ਨਾ ਗਰਮਿਆ ਸ਼ਾਈ ਵਾਲ ਹੁੰਦੀ ਆ ਲਓ ਜੀ ਕਾਦੀ ਠੰਡੀ ਬਹੁਤ ਜ਼ਿਆਦੀ ਠੀਕ ਹੈ ਜੀ ਲੈ ਜੋ ਜੀ ਦੋਸਤੋ ਸੂਏ ਪਹੋਂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਤਸਲੀ ਕਰੋ ਤੇ ਗੱਬਣ ਪਸ਼ੂ ਨੂੰ ਥੋੜਾ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਆਪਣੀ ਜਰੂਰ ਕਰਿਆ ਕਰੋ ਜੀ ਤੁਹਾਡਾ ਹੱਕ ਬਣਦਾ ਜੀ ਲਓ ਜੀ ਕਰੋ ਚੱਕ ਜੀ ਆ ਗਿਆ ਦੋਵਾਂ گاؤں ਦਾ ਰੇਡ ਦੋਸਤੋ 45 45000 ਰੁਪਿਆ 100 ਕਿਲੋਮੀਟਰ ਤੱਕ ਦੀ ਪਹੁੰਚ ਤੇ ਮੱਝ ਦੀ ਪਹੁੰਚ ਵੀ 85 ਹਜ਼ਾਰ ਜੀ ਕੀਤੀ ਇਹਨੇ 85000 85000 ਜੀ ਦੋਸਤੋ ਮੱਝ ਦੀ ਪਹੁੰਚ ਹੋਊਗੀ ਜੀ 100 ਕਿਲੋਮੀਟਰ ਤੱਕ ਦੀ ਤੇ ਜਿਹੜੇ ਵੀਰ ਨੂੰ ਜਿਹੜਾ ਮਗ ਪਸੰਦ ਆਊਗਾ ਜੇ ਕੋਈ ਵੀਰ ਗੱਡੀ ਆਪਣੀ ਲਿਆਊਗਾ ਤਾਂ ਉਹ 3000 ਰੁਪਏ ਘੱਟ ਕਰਕੇ ਅਜੇ। ਬਾਕੀ ਦੋਸਤੋ ਪਸ਼ੂ ਜਿਹੜਾ ਮੈਂ ਸੁਲੇਸ ਵਾਇ ਪੰਛੀ ਦੀ ਗੱਲ ਕਰਦਾ ਇੱਕ ਟਾਈਮ ਦੋ ਟਾਈਮ ਚੋਲੋ। ਬਹੁਤ ਜਾਰੀਆਂ ਵਹਿੜਾਂ ਚੰਗੀਆਂ ਠੰਡੀਆਂ ਢੀਰੀਆਂ ਇਹੋ ਜਿਹੀਆਂ ਦੀ ਗੱਲ। ਠੀਕ ਹੈ ਜੀ। ਐਡਰੈਸ ਦੋਸਤੋ ਇਕਰੀ ਵੀਰ ਦਾ ਫੇਰ ਬੋਲ ਦੇਣਾ ਪਿੰਡ ਬਲੇਰ ਤਹਿਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਗੁਰਸਾਹਬ ਸਿੰਘ। ਫੋਨ ਨੰਬਰ ਵੀਰ ਆਪਣਾ ਇਕਰੀ ਫੇਰ ਬੋਲਦੇ। ਫੋਨ ਨੰਬਰ ਹੈ 7529945428 ਠੀਕ ਹੈ ਜੀ